ਚੱਲ, ਮੈਂ ਗੁਰਦੁਆਰੇ ਪਹੁੰਚ ਗਿਆ ਹਾਂ, ਮੈਂ ਤੈਨੂੰ ਫਿਰ ਫੋਨ ਕਰਦਾ 10 ਮਿੰਟਾਂ 'ਚ।
ਜੀ ਸਰ, ਨਾਮ?
ਮੈਂ ਪ੍ਰਵਿੰਦਰ ਸਿੰਘ ਸੋਹਾਣਾ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ। ਅੱਜ ਅਸੀਂ ਜਿਹੜਾ ਆਪਰੇਸ਼ਨ ਸਿੰਦੂਰ, ਭਾਰਤ ਸਰਕਾਰ ਵੱਲੋਂ ਸਾਡੇ ਜਿਹੜੇ ਸੈਨਿਕਾਂ ਵੱਲੋਂ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਦਿੱਤਾ ਗਿਆ ਅੱਤਵਾਦੀਆਂ ਨੂੰ, ਤੇ ਉਹਨਾਂ ਦਾ ਮੋਰਲ ਉੱਚਾ ਚੁੱਕਣ ਲਈ, ਉਹਨਾਂ ਨੂੰ ਸਿਜਦਾ ਕਰਨ ਦੇ ਲਈ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ ਤੇ ਇਹ ਸੰਦੇਸ਼ ਦੇ ਰਹੇ ਹਾਂ। ਰਤਨ ਕਾਲਜ ਤੋਂ ਅਸੀਂ ਇਹ ਯਾਤਰਾ ਸ਼ੁਰੂ ਕਰਾਂਗੇ ਤੇ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਸਮਾਪਤ ਸੋਹਾਣਾ ਤੋਂ।
ਸੋਹਾਣਾ। ਅੱਛਾ ਜੀ।
ਧੰਨਵਾਦ।
ਹੋਰ ਕੌਣ ਕੌਣ ਸ਼ਾਮਲ ਨੇ ਨਾਲ?
ਇਹਦੇ ਚ ਸਾਡੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬੀਜੇਪੀ ਦੇ ਸੀਨੀਅਰ ਲੀਡਰ ਸਾਰੇ ਇੱਥੇ ਆਏ ਹੋਏ ਤੇ ਬਾਕੀ ਵੱਖ-ਵੱਖ ਧਾਰਮਿਕ ਸੰਸਥਾਵਾਂ ਉਹ ਵੀ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ।
ਹੋਰ ਬੱਚੇ?
ਬੱਚੇ ਆਪਣੇ ਤੌਰ ਤੇ ਬਹੁਤ ਪਹੁੰਚੇ ਹੋਏ ਆ ਜੀ। ਸਾਡੇ ਬੱਚੀਆਂ, ਬੱਚੇ, ਬਹੁਤ ਨੌਜਵਾਨ ਪਹੁੰਚੇ ਆ ਵੱਡੀ ਗਿਣਤੀ।
ਕੀ ਕਹਿਣਾ ਚਾਹੋਗੇ ਭਾਰਤੀ ਫੌਜ ਬਾਰੇ, ਤਿੰਨੋਂ ਸੈਨਾਵਾਂ?
ਭਾਰਤੀ ਫੌਜ ਦਾ ਸਾਨੂੰ ਇਹੀ ਹੈ ਵੀ ਸਾਨੂੰ ਬਹੁਤ ਗੌਰਵ ਹੈ, ਬਹੁਤ ਮਾਣ ਹੈ ਔਰ ਜਿਹੜਾ ਉਹਨਾਂ ਨੇ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲੇ ਕੀਤੇ ਹੈ, ਉਹ ਬੜੇ ਸ਼ਲਾਘਾਯੋਗ ਹੈ। ਤੇ ਆਉਣ ਵਾਲੇ ਦਿਨਾਂ 'ਚ ਜਿਵੇਂ ਭਾਰਤ ਇੱਕ ਬਹੁਤ ਵੱਡਾ, ਇਹ ਲਾਓ ਵੀ ਤੁਸੀਂ ਵੀ ਜਿਹੜਾ ਕੋਈ ਸੋਚ ਵੀ ਨਹੀਂ ਸਕਦਾ ਕਿ ਇੱਕ ਚੌਥੀ ਇਕਨੋਮੀ ਦੇ ਤੌਰ ਤੇ ਜਾਣਿਆ ਜਾਊ।
ਚੌਥੀ ਇਕਨੋਮੀ।
ਸਟੂਡੈਂਟਸ ਨੇ, ਲੋਕ ਨੇ, ਉਹਨਾਂ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਜਿਸ ਤਰ੍ਹਾਂ
ਮਾਤਾ ਕੀ
ਗੱਡੀ ਆ ਗਈ।
ਉਹ ਭਾਈ ਮਾੜਾ ਪਿੱਛੇ ਸਾਈਡ ਦੇ ਦਿਓ ਆਟੋ ਨੂੰ। ਭਾਈ ਜੀ, ਆਟੋ ਨੂੰ ਸਾਈਡ ਦੇ ਦਿਓ। भारत माता की, भारत माता की, वंदे, वंदे।
ਬੋਲੀ ਜਾਓ, भारत माता की जय ਬੋਲੀ ਜਾਓ। भारत माता की जय ਬੋਲੀ ਜਾਓ।
Professional education.
हैं?
Ratan professional education.
किधर जा रहे हैं आज?
कॉलेज। हम आज जा रहे हैं तिरंगा दिवस मनाने।
किस लिए?
इसलिए।
ਆਪਣਾ ਪਿੰਡ ਸੋਹਾਣਾ ਹੈ ਜੀ।
ਤੁਸੀਂ ਉਹਨਾਂ ਝੰਡਾ ਇੱਧਰ ਫੜਾ ਦਿਓ, ਬੜੇ ਵਾਲਾ ਝੰਡਾ ਇੱਧਰ ਫੜਾ ਦਿਓ, ਪਿੱਛੇ ਨਹੀਂ ਦਿਖਦਾ ਨਾ ਫਿਰ।
Girdhar ਜੀ, ਬਾਈਟ ਨਹੀਂ ਕਰੀ, ਬਾਈਟ।
ਸਾਰੇ ਵਿੱਚ ਵਾਲੇ ਝੰਡੇ।
ਭਾਈ, ਰੁਕ ਜਾ ਇੱਕ ਮਿੰਟ, ਰੁਕ ਜਾ, ਰੁਕ ਜਾ।
ਉਹ ਵਿੱਚ ਵਾਲੇ ਝੰਡੇ ਸਾਈਡ ਪਰ।
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਪੁਰਖਾਲਵੀ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਜਿਹੜੀ ਵਿਜੇ ਯਾਤਰਾ ਉਹਦੇ ਵਿੱਚ ਸ਼ਾਮਲ ਹੋਇਆ। ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਦਿਨੀਂ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀਆਂ ਵੱਲੋਂ ਇੱਕ ਖਾਸ ਵਰਗ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ ਔਰ ਅਸੀਂ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਔਰ ਦੇਸ਼ ਦੀ ਸਰਕਾਰ ਨੇ ਜਿਹੜੀ ਬਹੁਤ ਵਧੀਆ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਜਾ ਕੇ ਅੱਤਵਾਦੀਆਂ ਦਾ ਜਿਹੜਾ ਸੱਤਿਆਨਾਸ਼ ਕੀਤਾ ਔਰ ਇਸ ਜਿਹੜੀ ਲੜਾਈ ਦੇ ਵਿੱਚ ਆਪਣੇ ਭਾਰਤੀ ਫੌਜ ਦੀ ਜਿਹੜੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਲਈ ਜਿਹੜਾ ਅੱਜ ਇਹ ਰਥ ਯਾਤਰਾ ਕੱਢੀ ਜਾ ਰਹੀ ਹੈ, ਅਸੀਂ ਆਪਣੇ ਵੀਰਾਂ ਨੂੰ ਸਲਾਮ ਕਰ ਰਹੇ ਹਾਂ। ਅੱਜ ਇਸ ਰਥ ਯਾਤਰਾ ਦੇ ਵਿੱਚ, ਵਿਜੇ ਯਾਤਰਾ ਦੇ ਵਿੱਚ ਸਾਰੇ ਤੁਸੀਂ ਦੇਖੋ, ਚਾਹੇ ਸਾਡੀਆਂ ਬੱਚੀਆਂ ਨੇ, ਚਾਹੇ ਸਾਡੇ ਬੱਚੇ ਨੇ, ਚਾਹੇ ਸਾਡੇ ਨੌਜਵਾਨ ਨੇ, ਚਾਹੇ ਬਜ਼ੁਰਗ ਨੇ, ਹਰ ਧਰਮ ਦਾ, ਹਰ ਵਰਗ ਦਾ, ਹਰ ਬੰਦਾ ਇਸ ਸ਼ਾਮਲ ਹੋਇਆ।
ਹਰ ਪਾਰਟੀ ਦਾ।
ਆਲ ਪਾਰਟੀ ਦੇ ਵਿੱਚ ਦੇਖੋ, ਸ਼੍ਰੋਮਣੀ ਅਕਾਲੀ ਦਲ ਵੀ ਹੈ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਹੈ, ਇਹਦੇ ਵਿੱਚ ਜਿਹੜਾ ਮੁਸਲਮ ਇਸਲਾਮਿਕ ਜਿਹੜੇ ਜਥੇਬੰਦੀਆਂ ਨੇ ਉਹ ਵੀ ਹੈ, ਉਹ ਸਟੂਡੈਂਟਸ ਯੂਨੀਅਨਾਂ ਨੇ, ਦਲਿਤ ਚੇਤਨਾ ਮੰਚ ਪੰਜਾਬ ਵੀ ਇਸ ਦੇ ਵਿੱਚ ਸ਼ੁਮਾਰ ਹੋਈ ਹੈ।
ਨਾਮ, ਅਹੁਦਾ?
ਮੈਂ ਦਲਿਤ ਚੇਤਨਾ ਮੰਚ ਪੰਜਾਬ ਦੇ ਪ੍ਰਧਾਨ ਸ਼ਮਸ਼ੇਰ ਪੁਰਖਾਲਵੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰੇ ਦੇ ਤੌਰ ਤੇ ਇਸ ਜਿਹੜੀ ਵਿਜੇ ਯਾਤਰਾ ਦੇ ਵਿੱਚ ਸ਼ਾਮਲ ਹੋਇਆ।
ਤਿਰੰਗਾ ਯਾਤਰਾ। ਨਾਮ?
ਡਾਕਟਰ ਅਨਵਰ ਹੁਸੈਨ, ਮੋਹਾਲੀ ਤੋਂ ਜੀ। भारत माता की जय! जय हिंद!
ਜੈ ਹਿੰਦ! ਅਨਵਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤਿਰੰਗਾ
ਕੀ ਕਹੋਗੇ ਤਿਰੰਗਾ ਯਾਤਰਾ ਦੀ ਸੋਹਾਣੇ ਤੋਂ ਸਾਰੇ?
ਦੇਖੋ, ਲੜਾਈ ਦੇ ਟਾਈਮ 'ਚ ਸਾਡੀ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ। ਜੋ ਦੇਸ਼ ਵੱਲੋਂ ਹੁਕਮ ਹੋਏਗਾ, ਅਸੀਂ ਆਪਣੀ ਭਾਰਤੀ ਫੌਜ ਦੇ ਸਮਰਥਨ 'ਚ ਖੜ੍ਹੇ ਹਾਂ। ਜਿਵੇਂ ਵੀ ਸਾਨੂੰ ਕੋਈ ਹੁਕਮ ਹੋਏਗਾ, ਸਰਕਾਰ, ਮੋਦੀ ਸਰਕਾਰ ਸਾਨੂੰ ਲਾਊਗੀ, ਅਸੀਂ ਆਪਣੀ ਭਾਰਤੀ ਫੌਜ ਦੇ ਨਾਲ ਡਟ ਕੇ ਖੜ੍ਹੇ ਹਾਂ। ਤੇ ਹਰ ਇੱਕ ਭਾਈਚਾਰਾ ਖੜ੍ਹਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ। ਤੁਹਾਨੂੰ ਪਤਾ ਹੀ ਹੈ ਵੀ ਉਰੇ ਕੋਈ ਪੋਲੀਟੀਕਲ ਮੁੱਦਾ ਨਹੀਂ ਆਪਣਾ, ਸਾਡੇ ਦੇਸ਼ ਖਾਤਰ ਅਸੀਂ ਆਪਣੀ ਜਾਨਾਂ ਵੀ ਕੁਰਬਾਨ ਕਰਾਂਗੇ ਤੇ ਬਾਰਡਰ ਤੇ ਜਾ ਕੇ ਜੇ ਸਾਨੂੰ ਤਨ ਮਨ ਧਨ ਕਿਸੇ ਤਰ੍ਹਾਂ ਦੀ ਵੀ ਸਾਡੀ ਕੋਈ ਜ਼ਿੰਮੇਵਾਰੀ ਲਾਈ ਜਾਊਗੀ, ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ।
ਕਿਹੜੀ ਕਿਹੜੀ ਪਾਰਟੀ ਲੋਕ ਆਏ ਨੇ ਨਾਲ ਤੁਹਾਡੇ?
ਮੇਰੇ ਨਾਲ ਤਾਂ ਜੀ ਦੇਖੋ, ਇਸ ਟਾਈਮ ਸਾਡਾ ਸਿਰਫ ਇਸ ਟਾਈਮ ਹਿੰਦੁਸਤਾਨੀ ਖੜੇ ਹੈ, ਠੀਕ ਹੈ? ਆਪਾਂ ਹਿੰਦੁਸਤਾਨੀ ਹਾਂ, ਆਪਾਂ ਕਿਸੇ ਪੋਲੀਟੀਕਲ ਪਾਰਟੀ ਚੋਂ ਹੈ ਨਹੀਂ, ਆਪਾਂ ਹਿੰਦੁਸਤਾਨੀ
ਯਾਨੀ ਕਿ ਸਾਰੀਆਂ ਪਾਰਟੀਆਂ ਸ਼ਾਮਲ ਹੈ, ਅਕਾਲੀ ਦਲ, ਭਾਜਪਾ, ਕਾਂਗਰਸ।
ਦੇਖੋ, ਇਹ ਅਕਾਲੀ ਦਲ ਤੋਂ ਖੜੇ, ਬੀਜੇਪੀ ਤੋਂ ਖੜੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੱਤਰਕਾਰਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਤੁਸੀਂ ਕਾਂਗਰਸ ਤੋਂ?
ਮੈਂ ਕਾਂਗਰਸ ਛੱਡਤੀ ਜੀ, ਮੈਂ ਕਾਂਗਰਸ ਤੋਂ ਨਹੀਂ ਹੈਗਾ ਜੀ।
ਨਾ ਕਾਂਗਰਸ ਹੈ, ਨਾ ਮਤਲਬ ਕਿ ਸਾਡੇ ਜਿੰਨੇ ਵੀ ਬਾਰਡਰਾਂ ਤੇ ਫੌਜੀ ਹੈ, ਅਸੀਂ ਉਹਨਾਂ ਪਿੱਛੇ ਉਹਨਾਂ ਦੇ ਜੋ ਵੀ ਸਮਾਨ ਦੀ ਲੋੜ ਹੋਏਗੀ, ਕੁਝ ਵੀ ਲੋੜ ਹੋਏਗੀ, ਅਸੀਂ ਸਾਰੇ ਉਹਨਾਂ ਨੂੰ ਦੇ ਪਾਰਟੀਆਂ ਨੂੰ ਪਿੱਛੇ ਹਟ ਕੇ, ਨਾ ਬੀਜੇਪੀ, ਨਾ ਕਾਂਗਰਸ, ਨਾ ਉਹ, ਸਾਰੇ ਇਕੱਠੇ ਹੋਏ ਆ।
ਆਪਾਂ ਸਿਰਫ ਹਿੰਦੁਸਤਾਨੀ।
ਅਸੀਂ ਸਾਰੇ ਉਹਨਾਂ ਦੇ ਹੱਕ 'ਚ ਖੜੇ ਹਾਂ। ਅਸੀਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਆਪਣੇ ਦੇਸ਼ ਵਾਸਤੇ ਦੇਣ ਨੂੰ ਤਿਆਰ ਹਾਂ। माता की।
भारत माता की जय। भारत माता की जय।
वंदे वंदे
मातरम। मातरम।
देखो, आज जो हम लोग सारे एकत्र हुए हैं यहाँ पर सभी पार्टियों से ऊपर उठ करके, उसका मेन कारण है कि हम अपने जो बॉर्डर पर सैनिक है उसको उत्साहित करें और अपने जो नेतृत्व है भारत के, उसके प्रति हम लोगों का समर्पण है। सभी आदमी जात
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
पार्टियों से ऊपर उठ करके, इकट्ठे होकर के हम लोग जो है सो उनको मान बढ़ाने के लिए, जो हमें पूरे भारत के अंदर एक सुरक्षा की भावना से जो हम लोग देख रहे हैं, इसके लिए हम लोग सभी एकत्रित होकर के उनके मान बढ़ाने के लिए हम लोग पूरे शहर के अंदर तिरंगा यात्रा निकाल रहे हैं और पूरे भारत में इस तरह की तिरंगा यात्रा ये दर्शाता है कि फौजी जहाँ पर एक तरफ है, हम उनके प्रति सुदृढ़ हैं, समर्पण है और हमारा एक एक खून का कतरा भी हम उनके लिए समर्पित कर सकते हैं।
प्रधानमंत्री।
और एक एक बात और है, यहाँ पे ना आज
प्रधानमंत्री।
दीक्षा है और मैं रतन प्रोफेशनल एजुकेशन कॉलेज से हूँ और आज हम तिरंगा दिवस मनाने जा रहे हैं हमारे भारत के जो रक्षक हैं उनके लिए, ऑपरेशन सिंदूर के लिए जो है वो हम उनको वो देने जा रहे हैं, ट्रिब्यूट देने जा रहे हैं हम उनको आज तिरंगा दिवस मनाकर। हमें बहुत गर्व है अपनी सेना पे कि उन्होंने ऑपरेशन सिंदूर से हमें आतंकवादियों को मारा, हम पे कोई भी हानि नहीं, हमारे भारत पे कोई भी हानि नहीं हुआ। हाँ, वहाँ भी कोई, क्या? पाकिस्तान में कोई नागरिक वो नहीं हुआ और हमें गर्व है हमारी सेना पे कि उन्होंने इतने अच्छे से हमें उस सिचुएशन में प्रोटेक्ट करा।
ਮੇਰਾ ਨਾਮ ਮੁਸਕਾਨ ਹੈ, ਮੈਂ ਬੀਐਸਸੀ ਨਰਸਿੰਗ ਦੀ ਛਾਤਰਾ, ਰਤਨ ਪ੍ਰੋਫੈਸ਼ਨਲ ਐਜੂਕੇਸ਼ਨ ਕਾਲਜ ਚ ਪੜ੍ਹਦੀ ਹਾਂ।
ਸੋਹਾਣਾ।
ਸੋਹਾਣਾ ਚ। ਤੇ ਅਸੀਂ ਤਿਰੰਗਾ ਦਿਵਸ ਮਨਾਉਣ ਜਾ ਰਹੇ ਹਾਂ ਉਹਨਾਂ ਨੂੰ ਟ੍ਰਿਬਿਊਟ ਦੇਣ ਲਈ, ਜਿਹੜੇ ਸਾਡੇ ਆਰਮੀ ਦੇ ਰਕਸ਼ਕ, ਜਿਨ੍ਹਾਂ ਨੇ ਸਾਨੂੰ ਪ੍ਰੋਟੈਕਟ ਕੀਤਾ ਇਸ ਆਪਰੇਸ਼ਨ ਸਿੰਦੂਰ ਕਰਕੇ। ਸਾਨੂੰ ਸਾਡੀ ਫੌਜ ਤੇ ਬਹੁਤ ਮਾਣ ਹੈ, ਜਿਨ੍ਹਾਂ ਨੇ ਉਗਰਵਾਦੀਆਂ ਨੂੰ ਨਸ਼ਟ ਕਰਕੇ ਸਾਡੇ ਸਿਵਿਲੀਅਨ ਬਚਾਏ।
ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਸੁਰਿੰਦਰ ਸਿੰਘ, ਪਿੰਡ ਸੋਹਾਣਾ ਵਾਸੀ, ਪਿੰਡ ਸੋਹਾਣਾ। ਇਹ ਆਪਣਾ ਸ਼ੋਭਾ ਯਾਤਰਾ ਕੱਢੀ ਜਾ, ਤਿਰੰਗਾ ਯਾਤਰਾ, ਫੌਜੀਆਂ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬਿਲਕੁਲ, ਬਿਲਕੁਲ, ਬਿਲਕੁਲ। ਆਪਰੇਸ਼ਨ ਸਿੰਧੂਰ ਕਰਕੇ ਫੌਜੀਆਂ ਲਈ ਇਹ ਜਿਹੜੀ ਯਾਤਰਾ ਹੈ, ਉਹਨਾਂ ਦੀ ਬੱਲੇ ਬੱਲੇ ਕਰਾਉਣ ਲਈ ਕੱਢੀ ਜਾ ਰਹੀ ਹੈ ਜੀ। ਉਹਨਾਂ ਦਾ ਜੈ ਜੈਕਾਰ ਰਹੇ ਉਹਨਾਂ ਦੀ ਫੌਜ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਸਿਵਲੀਅਨ ਨੂੰ ਬਚਾਇਆ, ਅੱਤਵਾਦੀ ਠੋਕੇ, ਠੀਕ ਹੈ ਜੀ, ਉਹਨਾਂ ਦੀ ਬੱਲੇ ਬੱਲੇ ਹੈ, ਸਾਡੇ ਸੈਨਿਕਾਂ ਦੀ ਬੱਲੇ ਬੱਲੇ ਹੈ।
ਜੈ ਹਿੰਦ।
ਜੈ ਹਿੰਦ।